ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study I Q in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ punjab gk ਦੀ ਕਲਾਸ ਛੇ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ Guru Arjan Dev ji ਦੇ ਟੌਪਿਕ ਨੂੰ, ਪੂਰੀ ਜੀਵਨੀ ਨੂੰ ਡਿਟੇਲ ਦੇ ਵਿੱਚ ਕਵਰ ਕਰਾਂਗੇ ਤੇ ਇਸ ਤੋਂ ਬਾਅਦ ਆਪਾਂ ਇਸ ਦੇ ਰਿਲੇਟਡ ਜਿੰਨੇ ਵੀ ਐਮਸੀਕਿਊਜ਼ ਕੁਐਸਚਨਸ ਬਣਦੇ ਨੇ, ਆਪਾਂ ਉਹ ਅਗਲੀ ਕਲਾਸ ਦੇ ਵਿੱਚ ਉਹਨਾਂ ਦਾ ਡਿਸਕਸ ਕਰਾਂਗੇ। ਦੋਸਤੋ, ਜੇਕਰ ਇਸ ਤੋਂ ਪਹਿਲਾਂ ਤੁਸੀਂ ਸਿੱਖ ਧਰਮ ਦੇ ਪੰਜ ਗੁਰੂਆਂ ਬਾਰੇ ਮੈਂ ਵੀਡੀਓਜ਼ ਤਿਆਰ ਕਰ ਚੁੱਕਿਆ, ਜੇਕਰ ਤੁਸੀਂ ਉਹ ਕਲਾਸਿਸ ਨਹੀਂ ਦੇਖੀਆਂ ਤਾਂ ਤੁਸੀਂ ਮੇਰੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਉਹਨਾਂ ਕਲਾਸਿਸ ਨੂੰ ਦੇਖ ਸਕਦੇ ਹੋ ਤੇ ਇਸ ਕਲਾਸ ਦਾ ਪੀਡੀਐਫ ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦਾ ਆਪਣਾ ਟੌਪਿਕ ਹੈ Guru Arjan Dev ji. Guru Arjan Dev ji ਸਿੱਖਾਂ ਦੇ ਪੰਜਵੇਂ ਗੁਰੂ ਨੇ, ਠੀਕ ਹੈ। ਤਾਂ ਜੇਕਰ ਇਹਨਾਂ ਦੇ ਟਾਈਮ ਪੀਰੀਅਡ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਟਾਈਮ ਪੀਰੀਅਡ ਹੈ ਪੰਦਰਾਂ ਸੌ ਤਰੇਹਠ ਤੋਂ ਲੈ ਕੇ ਸੋਲਾਂ ਸੌ ਛੇ ਈਸਵੀ ਤੱਕ। ਕਦੋਂ ਤੋਂ ਕਦੋਂ ਤੱਕ? ਪੰਦਰਾਂ ਸੌ ਤਰੇਹਠ ਤੋਂ ਲੈ ਕੇ ਸੋਲਾਂ ਸੌ ਛੇ ਈਸਵੀ ਤੱਕ ਇਹਨਾਂ ਦਾ ਟਾਈਮ ਪੀਰੀਅਡ ਰਹਿਣ ਵਾਲਾ ਹੈ। ਹੁਣ ਇਹਨਾਂ ਦੇ ਜਨਮ ਸਥਾਨ ਦੀ ਗੱਲ ਦੇਖਦੇ ਹਾਂ ਤਾਂ ਇਹਨਾਂ ਦਾ ਜਨਮ ਹੋਇਆ ਸੀ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਨੂੰ, ਠੀਕ ਹੈ। ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਨੂੰ ਇਹਨਾਂ ਦਾ ਕੀ ਸੀ ਜਨਮ ਹੋਇਆ ਸੀ। ਕਿੱਥੇ ਹੋਇਆ ਸੀ? ਗੋਇੰਦਵਾਲ ਸਾਹਿਬ ਦੇ ਵਿੱਚ। ਤਾਂ ਤੁਸੀਂ ਇਹ ਨੋਟ ਡਾਊਨ ਕਰ ਲੈਣਾ ਹੈ। ਤਾਂ ਜਿਹੜਾ Guru Arjan Dev ji ਸੀ, ਉਹਨਾਂ ਦਾ ਜਨਮ ਹੋਇਆ ਸੀ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਨੂੰ ਗੋਇੰਦਵਾਲ ਸਾਹਿਬ ਦੇ ਵਿੱਚ, ਤਰਨ ਤਾਰਨ ਸਾਹਿਬ ਦੇ ਵਿੱਚ ਸਥਿਤ ਹੈ ਗੋਇੰਦਵਾਲ ਸਾਹਿਬ, ਠੀਕ ਹੈ। ਇਹ ਯਾਦ ਰੱਖਣਾ ਤੁਸੀਂ। ਤਾਂ ਉਹਨਾਂ ਦੇ ਮਾਤਾ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਰਾਮਦਾਸ ਜੀ, ਸਿੱਖਾਂ ਦੇ ਜਿਹੜੇ ਚੌਥੇ ਗੁਰੂ ਸੀ ਗੁਰੂ ਰਾਮਦਾਸ ਜੀ, ਉਹ ਉਹਨਾਂ ਦੇ ਪਿਤਾ ਜੀ ਸੀ, ਠੀਕ ਹੈ। ਪਿਤਾ ਦਾ ਨਾਮ ਕੀ ਸੀ? ਗੁਰੂ ਰਾਮਦਾਸ ਜੀ। ਤੇ ਮਾਤਾ ਦਾ ਨਾਮ ਕੀ ਸੀ? ਬੀਬੀ ਭਾਨੀ ਜੀ। ਤਾਂ ਤੁਸੀਂ ਇਹ ਯਾਦ ਰੱਖਣਾ, ਮਾਤਾ ਪਿਤਾ ਦਾ ਨਾਮ ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ। ਤੇ ਬੀਬੀ ਭਾਨੀ ਜੀ ਸੀ ਜਿਹੜੇ, ਉਹ ਗੁਰੂ ਅਮਰਦਾਸ ਜੀ ਦੇ ਪੁੱਤਰੀ ਸੀ, ਗੁਰੂ ਅਮਰਦਾਸ ਜੀ ਦੇ ਪੁੱਤਰੀ ਸੀ। ਤਾਂ ਇਹ ਵੀ ਤੁਸੀਂ ਨੋਟ ਡਾਊਨ ਕਰ ਲੈਣਾ ਹੈ। ਉਹਨਾਂ ਦੇ ਜੀਵਨ ਸਾਥੀ ਦੀ ਗੱਲ ਕੀਤੀ ਜਾਵੇ ਗੁਰੂ ਅਰਜਨ ਦੇਵ ਜੀ ਦੀ, ਤਾਂ ਉਹਨਾਂ ਦੇ ਜੀਵਨ ਸਾਥੀ ਦਾ ਨਾਮ ਸੀ ਮਾਤਾ ਗੰਗਾ ਜੀ। ਮਾਤਾ ਗੰਗਾ ਜੀ ਉਹਨਾਂ ਦੇ ਜੀਵਨ ਸਾਥੀ ਦਾ ਨਾਮ ਸੀ। ਗੁਰੂ ਅਰਜਨ ਦੇਵ ਜੀ ਦਾ ਜਿਹੜਾ ਵਿਆਹ ਸੀ ਉਹ ਹੋਇਆ ਸੀ ਮੋਹ ਪਿੰਡ ਦੇ ਵਿੱਚ, ਤਹਿਸੀਲ ਫਿਲੌਰ, ਠੀਕ ਹੈ, ਤਹਿਸੀਲ ਫਿਲੌਰ ਦੇ ਸੀ, ਮੋਹ ਪਿੰਡ ਸੀ, ਠੀਕ ਹੈ। ਉਹਨਾਂ ਦੇ ਜਿਹੜਾ ਪਿਤਾ ਜੀ ਸੀ, ਉਹਨਾਂ ਦੇ ਪਿਤਾ ਨਾਮ ਸੀ ਕਿਸ਼ਨ ਚੰਦ। ਕਿਸ਼ਨ ਚੰਦ ਦੀ ਸੁਪੁੱਤਰੀ ਮਾਤਾ ਗੰਗਾ ਜੀ ਦੇ ਨਾਲ ਉਹਨਾਂ ਦਾ ਵਿਆਹ ਹੋਇਆ ਸੀ, ਠੀਕ ਹੈ। ਤਾਂ ਇਹ ਵੀ ਤੁਸੀਂ ਨੋਟ ਕਰ ਲੈਣੇ ਨੇ, ਠੀਕ ਹੈ। ਉਸ ਸਮੇਂ ਜੇਕਰ ਗੱਲ ਕੀਤੀ ਜਾਵੇ ਗੁਰੂ ਅਰਜਨ ਦੇਵ ਜੀ ਦੀ ਉਮਰ ਸਿਰਫ ਸੋਲਾਂ ਸਾਲਾਂ ਦੀ ਸੀ ਜਦੋਂ ਉਹਨਾਂ ਦਾ ਵਿਆਹ ਮਾਤਾ ਗੰਗਾ ਜੀ ਦੇ ਨਾਲ ਹੋ ਗਿਆ ਸੀ। ਹਾਂ, ਤੇ ਉਹਨਾਂ ਦੇ ਬੱਚੇ, ਉਹਨਾਂ ਦੇ ਬੱਚਾ ਇੱਕ ਸੀ ਹਰਗੋਬਿੰਦ ਜੀ, ਠੀਕ ਹੈ। ਉਹਨਾਂ ਦੇ ਬੱਚੇ ਦਾ ਨਾਮ ਕੀ ਹੈ? ਹਰਗੋਬਿੰਦ ਜੀ, ਯਾਦ ਰੱਖਣਾ, ਜੋ ਸਿੱਖਾਂ ਦੇ ਕੀ ਅੱਗੇ ਜਾ ਕੇ ਛੇਵੇਂ ਗੁਰੂ ਬਣੇ ਨੇ।
ਹੁਣ ਜੇ ਕਈ ਬੁੱਕਸ ਦੇ ਵਿੱਚ ਨਾ ਉਹਨਾਂ ਦੇ ਪੁੱਤਰ ਦੇ ਲਈ ਇੱਕ ਵਰ ਮਿਲਿਆ ਸੀ, ਉਹ ਵਰ ਕਿਵੇਂ ਮਿਲਿਆ ਸੀ ਆਪਾਂ ਉਹ ਵੀ ਡਿਸਕਸ ਕਰ ਲੈਂਦੇ ਹਾਂ। ਤਾਂ ਜਦੋਂ ਮਾਤਾ ਗੰਗਾ ਜੀ ਮਨ ਦੇ ਵਿੱਚ ਪੁੱਤਰ ਪ੍ਰਾਪਤੀ ਦੀ ਇੱਛਾ ਲੈ ਕੇ ਬਾਬਾ ਬੁੱਢਾ ਜੀ ਦੇ ਲਈ ਹੱਥੀਂ ਪ੍ਰਸ਼ਾਦਾ ਤਿਆਰ ਕਰਕੇ ਬੀੜ ਸਾਹਿਬ ਪੁੱਜੇ, ਤਾਂ ਪ੍ਰਸ਼ਾਦ ਛਕਣ ਲੱਗਿਆਂ ਪ੍ਰਸੰਨ ਚਿੱਤ ਮੁਦਰਾ ਵਿੱਚ ਹੋਏ ਬਾਬਾ ਜੀ ਦੇ ਵਰਦਾਨ ਨਾਲ ਮਾਤਾ ਗੰਗਾ ਜੀ ਦੀ ਕੁੱਖੋਂ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਯੋਧਾ ਪੁੱਤਰ ਦਾ ਜਨਮ ਹੋਇਆ ਸੀ। ਠੀਕ ਹੈ, ਤਾਂ ਇਹ ਵੀ ਤੁਸੀਂ ਨੋਟ ਰੱਖਣੀ ਹੈ। ਹੁਣ ਉਸ ਤੋਂ ਬਾਅਦ Guru Arjan Dev ji ਸਿੱਖਿਆ ਦੇਖਦੇ ਆਪਾਂ, ਉਹਨਾਂ ਨੇ ਕਿੱਥੋਂ ਕਿੱਥੋਂ ਕਿਹੜੀ ਕਿਹੜੀ ਸਿੱਖਿਆ ਪ੍ਰਾਪਤ ਕੀਤੀ ਸੀ। ਤਾਂ ਬਚਪਨ ਦੇ ਮੁੱਢਲੇ ਜਿਹੜੇ ਗਿਆਰਾਂ ਸਾਲ ਸੀ ਉਹਨਾਂ ਨੇ ਆਪਣੇ ਨਾਨਾ ਜੀ ਕੋਲ ਗੁਰੂ ਅਮਰਦਾਸ ਜੀ ਦੀ ਦੇਖ ਰੇਖ ਹੇਠ ਗੁਜ਼ਾਰਨ ਦੇ ਨਾਲ ਨਾਲ ਆਪ ਜੀ ਨੇ ਨਾਨਾ ਤੋਂ ਗੁਰੂ ਜੀ ਤੋਂ ਗੁਰਮੁਖੀ ਦੀ ਵਿੱਦਿਆ ਸਿੱਖੀ, ਮਤਲਬ ਕਿ ਗੁਰਮੁਖੀ ਜਿਹੜੀ ਉਹਨਾਂ ਨੇ ਗੁਰੂ ਅਮਰਦਾਸ ਜੀ ਸਿੱਖੀ ਸੀ, ਜੋ ਕਿ ਉਹਨਾਂ ਦੇ ਨਾਨਾ ਜੀ ਲੱਗਦੇ ਸੀ। ਠੀਕ ਹੈ, ਦੇਵਨਾਗਰੀ ਪਿੰਡ ਦੀ ਧਰਮਸ਼ਾਲਾ ਤੋਂ ਸਿੱਖੀ। ਦੇਵਨਾਗਰੀ ਸੀ ਜਿਹੜੀ ਉਹਨਾਂ ਨੇ ਪਿੰਡ ਦੀ ਧਰਮਸ਼ਾਲਾ ਤੋਂ ਹੀ ਮੁਹਾਰਤ ਹਾਸਲ ਕਰ ਲਈ ਸੀ। ਸੰਸਕ੍ਰਿਤ ਸੀ ਜਿਹੜੀ ਉਹਨਾਂ ਨੇ ਗਿਆਨ ਪੰਡਿਤ ਬੇਣੀ ਕੋਲੋਂ ਸਿੱਖੀ ਹੈ, ਗਿਆਨ ਪੰਡਿਤ ਬੇਣੀ ਕੋਲੋਂ। ਤੇ ਗਣਿਤ ਵਿੱਦਿਆ ਜਿਹੜੀ ਉਹਨਾਂ ਦੇ ਮਾਮਾ ਜੀ ਸੀ ਮੋਰੀ ਜੀ, ਉਹਨਾਂ ਤੋਂ ਇਹਨਾਂ ਨੇ ਇਹ ਵਿੱਦਿਆ ਹਾਸਲ ਕੀਤੀ ਸੀ। ਅਤੇ ਆਪ ਜੀ ਨੂੰ ਧਿਆਨ ਲਗਾਉਣ ਦੀ ਜਿਹੜੀ ਵਿੱਦਿਆ ਸੀ ਉਹਨਾਂ ਦੇ ਬਾਬਾ ਮਾਮਾ ਜੀ ਬਾਬਾ ਮੋਹਨ ਜੀ, ਉਹਨਾਂ ਦੇ ਦੋ ਮਾਮਾ ਜੀ ਸੀ, ਇੱਕ ਮੋਰੀ ਜੀ ਤੇ ਇੱਕ ਮੋਹਨ ਜੀ। ਠੀਕ ਹੈ, ਉਹਨਾਂ ਤੋਂ ਇਹਨਾਂ ਨੇ ਕੀ ਹੈ ਸਿੱਖਿਆ ਸਿੱਖੀ ਸੀ ਇਹ। ਤਾਂ ਇਹ ਸਿੱਖਿਆ ਵੀ ਤੁਸੀਂ ਯਾਦ ਰੱਖਣੀਆਂ ਨੇ। ਤਾਂ ਹੁਣ ਉਸ ਤੋਂ ਬਾਅਦ ਗੱਲ ਆਉਂਦੀ ਹੈ ਗੁਰਗੱਦੀ ਦੀ। ਸਿੱਖਿਆ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਦਾ ਟਾਈਮ ਆ ਗਿਆ ਗੁਰਗੱਦੀ ਦਾ। ਤਾਂ ਸ਼੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਨਿੱਕੇ ਸਪੁੱਤਰ ਸ਼੍ਰੀ Guru Arjan Dev ji ਦੀ ਧਰਮ ਪ੍ਰਤੀ ਲਗਨ, ਪਿਆਰ, ਸਤਿਕਾਰ, ਸੁਭਾਅ ਵਿੱਚ ਨਿਮਰਤਾ ਆਦਿ ਦੇ ਗੁਣਾਂ ਨੂੰ ਦੇਖਦੇ ਹੋਏ ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਨੂੰ, ਠੀਕ ਹੈ, ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਨੂੰ ਜੋਤੀ ਜੋਤ ਸਮਾਉਣ ਵੇਲੇ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਬਾਬਾ ਬੁੱਢਾ ਜੀ ਦੇ ਹੱਥੋਂ ਗੁਰਿਆਈ ਦਾ ਤਿਲਕ ਬਖਸ਼ੀਸ਼ ਕੀਤਾ ਅਤੇ ਆਪ ਚੌਥੇ ਗੁਰੂ ਉਸੇ ਦਿਨ ਹੀ ਜੋਤੀ ਜੋਤ ਸਮਾ ਗਏ। ਮਤਲਬ ਕਿ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਹੀ ਕੀ ਉਹਨਾਂ ਨੇ ਸ਼੍ਰੀ Guru Arjan Dev ji ਨੂੰ ਗੁਰਗੱਦੀ ਦੇ ਦਿੱਤੀ ਸੀ ਬਾਬਾ ਬੁੱਢਾ ਸਾਹਿਬ ਦੇ ਹੱਥੋਂ। ਠੀਕ ਹੈ, ਇਹ ਯਾਦ ਰੱਖਣਾ ਤੁਸੀਂ। ਉਸ ਵਕਤ ਸ਼੍ਰੀ Guru Arjan Dev ਜਿਹੜੀ ਉਮਰ ਸੀ ਉਹ ਸਿਰਫ ਅਠਾਰਾਂ ਸਾਲਾਂ ਦੀ ਸੀ ਜਦੋਂ ਉਹ ਗੁਰਗੱਦੀ ਤੇ ਬਿਰਾਜਮਾਨ ਹੋ ਗਏ ਸੀ। ਦਸਤਾਰਬੰਦੀ ਦੀ ਰਸਮ ਤੋਂ ਬਾਅਦ ਆਪ ਜੀ ਅਕਤੂਬਰ ਮਹੀਨੇ ਸ਼੍ਰੀ ਅੰਮ੍ਰਿਤਸਰ ਆ ਗਏ। ਅਕਤੂਬਰ ਦੇ ਮਹੀਨੇ ਵਿੱਚ ਉਹ ਕਿੱਥੇ ਆ ਗਏ? ਅੰਮ੍ਰਿਤਸਰ ਦੇ ਵਿੱਚ ਆ ਗਏ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀ ਨਿਰਮਾਣ ਕਰਵਾਏ? ਉਹਨਾਂ ਨੇ ਸਭ ਤੋਂ ਪਹਿਲਾਂ ਹਰਮੰਦਰ ਸਾਹਿਬ ਦਾ ਨਿਰਮਾਣ ਕਰਵਾਇਆ, ਜਾਂ ਜਿਸ ਦਾ ਪਹਿਲਾ ਥਾਪੀ ਕਿਹਨਾਂ ਨੂੰ ਮੀਆਂ ਮੀਰ ਜੀ ਨੂੰ ਪੰਦਰਾਂ ਸੌ ਅਠਾਸੀ ਦੇ ਵਿੱਚ ਥਾਪਿਆ ਗਿਆ। ਉਹਨਾਂ ਨੇ ਸੰਤੋਖਸਰ ਅਤੇ ਰਾਮਸਰ ਸਰੋਵਰ ਦਾ ਨਿਰਮਾਣ ਕਰਵਾਇਆ। ਤਾਂ ਐਗਜ਼ਾਮ ਦੇ ਵਿੱਚ ਇਵੇਂ ਦੇ ਕੁਐਸਚਨਸ ਕਾਫੀ ਦੇਖਣ ਨੂੰ ਮਿਲਦੇ ਨੇ, ਤਾਂ ਤੁਸੀਂ ਇੱਕ ਵਾਰ ਇਸ ਦੀ ਥਿਊਰੀ ਨੂੰ ਚੰਗੀ ਤਰ੍ਹਾਂ ਪੜ੍ਹਿਓ, ਕਿਉਂਕਿ ਜੇਕਰ ਤੁਹਾਨੂੰ ਥਿਊਰੀ ਦਾ ਕਨਸੈਪਟ ਹੀ ਕਲੀਅਰ ਨਹੀਂ ਹੋਵੇਗਾ ਤਾਂ ਤੁਸੀਂ ਐਮ ਸੀ ਕਿਊਜ਼ ਕੁਐਸਚਨਸ ਕਦੇ ਵੀ ਅਟੈਂਪਟ ਨਹੀਂ ਕਰ ਸਕਦੇ। ਤਾਂ ਇਸ ਲਈ ਤੁਸੀਂ ਇਸ ਜਿਹੜੀ ਥਿਊਰੀ ਨੂੰ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ? ਤਾਂ ਗੁਰਗੱਦੀ ਦੇ ਬਿਰਾਜਮਾਨ ਹੋ ਕੇ ਆਪ ਨੇ ਧਰਮ ਪ੍ਰਚਾਰ ਦੇ ਨਾਲ ਨਾਲ ਗੁਰੂ ਰਾਮਦਾਸ ਜੀ ਵੱਲੋਂ ਆਰੰਭੇ ਕਾਰਜਾਂ ਨੂੰ ਨੇਪਰੇ ਚਾੜਨਾ ਸ਼ੁਰੂ ਕੀਤਾ।
ਸੰਗਤਾਂ ਦੇ ਨਾਲ ਨਾਲ ਬਾਬਾ ਬੁੱਢਾ ਜੀ ਅਤੇ ਭਾਈ ਸਾਲੋ ਜੀ ਇਹਨਾਂ ਕੰਮਾਂ ਲਈ ਜਥੇਦਾਰ ਥਾਪਿਆ ਅਤੇ ਨਾਲ ਹੀ ਆਪ ਜੀ ਨੇ ਦੂਰ ਦੂਰ ਤੱਕ ਗੁਰਸਿੱਖੀ ਨੂੰ ਪ੍ਰਚਾਰਿਆ। ਆਗਰੇ ਤੋਂ ਚੱਲ ਕੇ ਗੁਰੂ ਸਾਹਿਬ ਦੇ ਦਰਸ਼ਨਾਂ ਹਿੱਤ ਭਾਈ ਗੁਰਦਾਸ ਜੀ ਅੰਮ੍ਰਿਤਸਰ ਵਿਖੇ ਪੰਦਰਾਂ ਸੌ ਤਰਾਸੀ ਦੇ ਆਰੰਭ ਵਿੱਚ ਗੁਰੂ ਸਾਹਿਬ ਨੂੰ ਮਿਲੇ ਸੀ। ਠੀਕ ਹੈ, ਹੁਣ ਇਸ ਤੋਂ ਬਾਅਦ ਦੇਖਦੇ ਹਾਂ ਆਪਾਂ ਸ਼੍ਰੀ Guru Arjan Dev ji ਵੱਲੋਂ ਆਰੰਭੀ ਸੰਨ ਪੰਦਰਾਂ ਸੌ ਛਿਆਸੀ ਈਸਵੀ ਵਿੱਚ ਸੰਤੋਖਸਰ ਗੁਰਦੁਆਰਾ ਸਾਹਿਬ ਦੀ ਸੇਵਾ ਵਿੱਚ ਭਾਈ ਗੁਰਦਾਸ ਜੀ ਨੇ ਅੰਤਿਮ ਯੋਗਦਾਨ ਪਾਇਆ। ਸਿੱਖੀ ਨੂੰ ਮਜ਼ਬੂਤ ਕਰਨ ਦੇ ਲਈ ਗੁਰੂ ਸਾਹਿਬ ਨੇ ਤਿੰਨ ਜਨਵਰੀ ਪੰਦਰਾਂ ਸੌ ਅਠਾਸੀ ਨੂੰ ਸਿੱਖੀ ਨੂੰ ਮਜ਼ਬੂਤ ਕਰਨ ਦੇ ਲਈ ਗੁਰੂ ਸਾਹਿਬ ਜੀ ਨੇ ਤਿੰਨ ਜਨਵਰੀ ਪੰਦਰਾਂ ਸੌ ਅਠਾਸੀ ਨੂੰ ਮਾਘੀ ਵਾਲੇ ਦਿਨ ਸ਼੍ਰੀ Guru Arjan Dev ji ਨੇ ਸ਼੍ਰੀ ਹਰਿਮੰਦਰ ਸਾਹਿਬ ਦਾ ਨੀਂਹ ਰੱਖਣ ਦਾ ਪਵਿੱਤਰ ਕੰਮ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਤੋਂ ਕਰਵਾਇਆ, ਜਿਸ ਦਾ ਉਹਨਾਂ ਦਾ ਪੂਰਾ ਨਾਮ ਕੀ ਸੀ? ਮੁਆਇਨ ਉਲ ਅਸਲਾਮ। ਤਾਂ ਇਹ ਕਾਫੀ ਇੰਪੋਰਟੈਂਟ ਕੁਐਸਚਨ ਰਹਿਣ ਵਾਲਾ ਹੈ। ਠੀਕ ਹੈ, ਜੇਕਰ ਗੱਲ ਕੀਤੀ ਜਾਵੇ ਹਰਿਮੰਦਰ ਸਾਹਿਬ ਦੇ ਨੀਂਹ ਪੱਥਰ ਦੀ, ਤਾਂ ਜਿਹੜਾ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਸੀ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਰਾ ਮੀਆਂ ਮੀਰ ਜੀ ਤੋਂ ਰਖਵਾਇਆ ਸੀ। ਉਹਨਾਂ ਦਾ ਪੂਰਾ ਨਾਮ ਕੀ ਸੀ? ਮੁਆਇਨ ਉਲ ਅਸਲਾਮ। ਤਾਂ ਇਹ ਤੁਸੀਂ ਯਾਦ ਰੱਖਣਾ, ਕਾਫੀ ਇੰਪੋਰਟੈਂਟ ਹੈ। ਅਗਰ ਸ਼ਹਿਰ ਦੀ ਸਥਾਪਨਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਟੋਟਲ ਤਿੰਨ ਸ਼ਹਿਰਾਂ ਦੀ ਸਥਾਪਨਾ ਕੀਤੀ ਸੀ ਗੁਰੂ ਅਰਜਨ ਦੇਵ ਜੀ ਨੇ। ਪਹਿਲਾ ਸ਼ਹਿਰ ਸੀ ਤਰਨਤਾਰਨ ਸਾਹਿਬ। ਤਾਂ ਤਰਨਤਾਰਨ ਸਾਹਿਬ ਜਿਹੜਾ ਉਹ ਪੰਦਰਾਂ ਸੌ ਨੱਬੇ ਦੇ ਵਿੱਚ ਵਸਾਇਆ ਸੀ ਉਹਨਾਂ ਨੇ। ਕਰਤਾਰਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਪੰਦਰਾਂ ਸੌ ਤਰਾਨਵੇਂ ਦੇ ਵਿੱਚ, ਜੋ ਕਿ ਜਲੰਧਰ ਵਿੱਚ ਸਥਿਤ ਹੈ, ਤੇ ਹਰਗੋਬਿੰਦਪੁਰਾ ਪੰਦਰਾਂ ਸੌ ਚੁਰਾਨਵੇਂ ਪੰਦਰਾਂ ਸੌ ਪਚਾਨਵੇਂ ਦੇ ਵਿੱਚ ਵਸਾਇਆ ਸੀ। ਮਤਲਬ ਕਿ ਦੋ ਤੋਂ ਦੋ ਸਾਲ ਦਾ ਅੰਤਰ ਰੱਖ ਕੇ, ਠੀਕ ਹੈ, ਪੰਦਰਾਂ ਸੌ ਨੱਬੇ, ਤਰਾਨਵੇਂ ਤੇ ਪਚਾਨਵੇਂ, ਮਤਲਬ ਤਿੰਨ ਸ਼ਹਿਰ ਵਸਾਏ ਸੀ, ਤਰਨਤਾਰਨ ਸਾਹਿਬ, ਕਰਤੂਰ ਕਰਤਾਰਪੁਰ ਸਾਹਿਬ ਤੇ ਹਰਗੋਬਿੰਦਪੁਰਾ। ਠੀਕ ਹੈ, ਤਾਂ ਇਹ ਤੁਸੀਂ ਨੋਟ ਡਾਊਨ ਰੱਖ ਲੈਣਾ ਹੈ। ਤਾਂ ਪੰਦਰਾਂ ਸੌ ਨੱਬੇ ਤੱਕ ਗੁਰੂ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਦੀ ਸੇਵਾ ਵਿੱਚ ਰੁੱਝੇ ਰਹੇ ਅਤੇ ਇਸੇ ਹੀ ਸਾਲ ਗੁਰੂ ਸਾਹਿਬ ਨੇ ਪੰਦਰਾਂ ਅਪ੍ਰੈਲ ਪੰਦਰਾਂ ਸੌ ਨੱਬੇ ਨੂੰ ਬਾਬਾ ਬੁੱਢਾ ਜੀ ਦੇ ਅਰਦਾਸਾਂ ਸੋਧਣ ਉਪਰੰਤ ਤਰਨਤਾਰਨ ਸਰੋਵਰ ਦੀ ਨੀਂਹ ਰੱਖੀ। ਤਰਨਤਾਰਨ ਸਰੋਵਰ ਵਿੱਚ ਇੱਕ ਸਰੋਵਰ ਬਣਵਾਇਆ। ਠੀਕ ਹੈ, ਤਰਨਤਾਰਨ ਦਾ ਮਤਲਬ ਇਵੇਂ ਹੀ ਰੱਖਿਆ ਗਿਆ, ਉਹਨਾਂ ਦਾ ਇੱਕ ਮਤਲਬ ਸੀ ਤਰਨ ਤਾਰਨ, ਉਸ ਸਰੋਵਰ ਦੀ ਨੀਂਹ ਰੱਖੀ ਕਿਉਂਕਿ ਸਿੱਖੀ ਦੇ ਅਸੂਲ ਸਨ ਆਪ ਤਰਨਾ ਅਤੇ ਦੂਜਿਆਂ ਨੂੰ ਤਾਰਨਾ, ਅਤੇ ਗੁਰੂ ਸਾਹਿਬ ਦਾ ਮਨੋਰਥ ਗੁਰੂ ਨਾਨਕ ਸਾਹਿਬ ਦੀ ਸਿੱਖੀ ਨੂੰ ਪ੍ਰਚਾਰਨਾ ਸੀ, ਜਿਸ ਕਾਰਨ ਉਹਨਾਂ ਨੇ ਇਸ ਦਾ ਨਾਮ ਕੀ ਰੱਖਿਆ? ਤਰਨ ਤਾਰਨ। ਖਾਸ ਕਰਕੇ ਇਸ ਇਲਾਕੇ ਦੇ ਹਾਕਮ ਜਿਹੜੇ ਨੂਰਦੀਨ ਅਤੇ ਉਸਦੇ ਪੁੱਤਰ ਅਮੀਰ ਦਾ ਅਮੀਰਦੀਨ ਅਤੇ ਸਖੀ ਸਰਵਰਾਂ ਦੇ ਵੱਧ ਰਹੇ ਮੁਸਲਮਾਨੀ ਪ੍ਰਭਾਵ ਨੂੰ ਰੋਕਣਾ ਸੀ। ਇਸ ਲਈ ਆਪ ਜੀ ਖੁਦ ਪ੍ਰਚਾਰ ਹਿੱਤ ਖਡੂਰ ਸਾਹਿਬ ਅਤੇ ਹੋਰ ਇਲਾਕਿਆਂ ਵਿੱਚ ਗਏ। ਤਰਨ ਤਾਰਨ ਵਿੱਚ ਕੋਹੜੀ ਘਰ ਬਣਾਉਣ ਉਪਰੰਤ ਸਰੋਵਰ ਦੇ ਪਾਣੀ ਨੂੰ ਅੰਮ੍ਰਿਤ ਰੂਪ ਵਿੱਚ ਬਦਲ ਕੇ ਕੋਹੜੀਆਂ ਦਾ ਕੋਹੜ ਹਮੇਸ਼ਾ ਲਈ ਖਤਮ ਕੀਤਾ। ਮਤਲਬ ਕਿ ਉਹਨਾਂ ਨੇ ਇਨਸਾਨੀਅਤ ਦੀ ਭਲਾਈ ਦੇ ਲਈ ਬਹੁਤ ਕੰਮ ਕੀਤੇ। ਕੋਹੜਾਂ ਨੂੰ, ਜਿਹੜੇ ਕੋਹੜ ਲੱਗੇ ਹੋਏ ਸੀ ਲੋਕਾਂ ਨੂੰ ਉਸ ਟਾਈਮ, ਉਹਨਾਂ ਨੂੰ ਇੱਕ ਸਰੋਵਰ ਦਾ ਰੂਪ ਦੇ ਕੇ ਉਹਨਾਂ ਪਾਣੀ ਦੇ ਵਿੱਚ ਇਸ਼ਨਾਨ ਕਰਵਾਇਆ, ਜਿਨ੍ਹਾਂ ਦੇ ਨਾਲ ਉਹਨਾਂ ਦੇ ਜਿਹੜੇ ਕੋਹੜੀਏ ਸੀ ਉਹਨਾਂ ਦੇ ਕੋਹੜ ਕੀ ਸੀ, ਖਤਮ ਹੋ ਚੁੱਕੇ ਸੀ। ਠੀਕ ਹੈ, ਇਹ ਕਾਫੀ ਕੰਮ ਕੀਤੇ। ਉਸ ਤੋਂ ਬਾਅਦ ਦੇਖਦੇ ਹਾਂ ਉਹਨਾਂ ਨੇ ਕੀ ਕੀਤਾ। ਤਾਂ ਪੰਦਰਾਂ ਸੌ ਤਰਾਨਵੇਂ ਦੇ ਵਿੱਚ ਆਪ ਜੀ ਨੇ ਜਲੰਧਰ ਕੋਲ ਦੁਆਬੇ ਦੇ ਵਿੱਚ ਧਰਮ ਪ੍ਰਚਾਰ ਕੇਂਦਰ ਹਿੱਤ ਕਰਤਾਰਪੁਰ ਵਸਾਇਆ। ਮਾਤਾ ਗੰਗਾ ਜੀ ਦੇ ਨਾਮ ਤੇ ਖੂਹ ਲਗਵਾਏ।
ਪੰਦਰਾਂ ਸੌ ਚੁਰਾਨਵੇਂ ਦੇ ਵਿੱਚ ਆਪਨੇ ਗੁਰੂ ਕੀ ਵਡਾਲੀ ਨੂੰ ਧਰਮ ਪ੍ਰਚਾਰ ਹਿੱਤ ਪੱਕਾ ਟਿਕਾਣਾ ਬਣਾਇਆ। ਇੱਥੇ ਹੀ ਛੇਵੇਂ ਗੁਰੂ ਸਾਹਿਬ ਦਾ ਜਨਮ ਹੋਇਆ। ਠੀਕ ਹੈ, ਪੰਦਰਾਂ ਸੌ ਚੁਰਾਨਵੇਂ ਦੇ ਵਿੱਚ ਕੀ ਕੀਤਾ ਉਹਨਾਂ ਨੇ? ਗੁਰੂ ਕੀ ਵਡਾਲੀ, ਗੁਰੂਦੇਵ ਵਡਾਲੀ, ਗੁਰੂ ਕੀ ਵਡਾਲੀ ਨੂੰ ਧਰਮ ਪ੍ਰਚਾਰ ਹਿੱਤ ਪੱਕਾ ਟਿਕਾਣਾ ਬਣਾਇਆ ਸੀ। ਠੀਕ ਹੈ, ਪੰਦਰਾਂ ਸੌ ਚੁਰਾਨਵੇਂ ਵਿੱਚ ਆਪ ਨੂੰ ਗੁਰੂ ਕੀ ਵਡਾਲੀ ਨੂੰ ਧਰਮ ਪ੍ਰਚਾਰ ਹਿੱਤ ਪੱਕਾ ਟਿਕਾਣਾ ਬਣਾਇਆ, ਜਿੱਥੇ ਸ਼੍ਰੀ ਛੇਵੇਂ ਗੁਰੂ ਸਾਹਿਬ ਦਾ ਜਨਮ ਹੋਇਆ ਸੀ। ਇਹਨਾਂ ਹੀ ਸਾਲਾਂ ਵਿੱਚ ਸੋਕਾ ਪੈ ਜਾਣ ਕਾਰਨ ਜਨਤਾ ਦੀ ਲੋੜ ਨੂੰ ਮੁੱਖ ਰੱਖ ਕੇ ਆਪ ਜੀ ਨੇ ਦੋ ਹਟੇ ਚਾਰ ਹਟੇ ਖੂਹ ਲਗਵਾਏ। ਗੁਰੂ ਕੀ ਵਡਾਲੀ ਦੇ ਪੱਛਮ ਵੱਲ ਛੇ ਹਟਾ ਖੂਹ, ਜਿੱਥੇ ਗੁਰਦੁਆਰਾ ਛੇਹਰਟਾ ਸਾਹਿਬ ਵੀ ਹੈ, ਲਗਵਾਇਆ। ਉਹਨਾਂ ਨੇ ਲੋਕ ਭਲਾਈ ਦੇ ਕਾਫੀ ਕੰਮ ਸ਼ੁਰੂ ਕੀਤੇ। ਉਸ ਤੋਂ ਬਾਅਦ ਗੱਲ ਆ ਗਈ ਅੱਗੇ ਅਕਬਰ ਤੇ ਜਹਾਂਗੀਰ ਦੀ, ਮੁਗਲ ਬਾਦਸ਼ਾਹ ਜਿਹੜੇ ਉਹਨਾਂ ਦੇ ਮੁਗਲ ਸ਼ਾਸਕ ਸੀ। ਜੇਕਰ ਸਮਕਾਲੀ ਸ਼ਾਸਕ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਅਰਜਨ ਦੇਵ ਜੀ ਸਮੇਂ ਤਾਂ ਦੋ ਸ਼ਾਸਕ ਸੀ, ਅਕਬਰ ਤੇ ਜਹਾਂਗੀਰ। ਤਾਂ ਆਪਾਂ ਆਹ ਵੀ ਕਵਰ ਕਰ ਲੈਂਦੇ ਹਾਂ। ਤਾਂ ਪੰਦਰਾਂ ਸੌ ਅਠਾਨਵੇਂ ਵਿੱਚ ਅਕਬਰ ਬਾਦਸ਼ਾਹ ਗੋਇੰਦਵਾਲ ਵਿਖੇ Guru Arjan Dev ji ਦੇ ਦਰਬਾਰ ਵਿੱਚ ਹਾਜ਼ਰ ਹੋਇਆ। ਉਸਨੇ ਗੁਰੂ ਜੀ ਵੱਲੋਂ ਲਾਹੌਰ ਕਾਲ ਸਮੇਂ ਪੀੜਤ ਲੋਕਾਂ ਦੀ ਸੇਵਾ ਲਈ ਸ਼ੁਕਰਾਨਾ ਕੀਤਾ। ਗੁਰੂ ਜੀ ਦੀਆਂ ਅਜ਼ੀਮ ਸ਼ਖਸੀਅਤ ਤੇ ਲੰਗਰ ਪ੍ਰਥਾ ਤੋਂ ਪ੍ਰਭਾਵਿਤ ਹੋ ਕੇ ਲੰਗਰ ਦੇ ਨਾਲ ਜ਼ਗੀਰ ਲਾਉਣ ਦੀ ਪੇਸ਼ਕਸ਼ ਕੀਤੀ। ਪਰ ਗੁਰੂ ਜੀ ਨੇ ਕੀ ਕੀਤਾ? ਪਰ ਗੁਰੂ ਜੀ ਨੇ ਜਿਹੜੀ ਇਹ ਜੰਗੀਰ ਸੀ ਉਹ ਲੈਣ ਤੋਂ ਇਨਕਾਰ ਕਰ ਦਿੱਤਾ। ਲੇਕਿਨ ਬਾਦਸ਼ਾਹ ਨੇ ਇਸ ਇਲਾਕੇ ਵਿੱਚ ਜਿਹੜੇ ਸ਼ਾਹੀ ਫੌਜਾਂ ਦੇ ਰਹਿਣ ਤੇ ਕੂਚ ਕਰਨ ਕਰਕੇ ਹੋਏ ਨੁਕਸਾਨ ਕਾਰਨ ਲਗਾਨ ਮਾਫ ਕਰਨ ਲਈ ਅਕਬਰ ਬਾਦਸ਼ਾਹ ਨੂੰ ਰਾਜ਼ੀ ਕਰ ਲਿਆ। ਮਾਂ ਅਕਬਰ ਬਾਦਸ਼ਾਹ ਨੇ ਕੀ ਕੀਤਾ? ਉਹਨਾਂ ਨੂੰ ਜਗ੍ਹਾ ਦੇਣ ਦੀ ਕੀ ਸੀ ਪੇਸ਼ਕਸ਼ ਕੀਤੀ ਸੀ, ਜੰਗੀਰ ਦੇਣ ਦੀ, ਬਟ ਕੀ ਕੀਤਾ ਗੁਰੂ ਜੀ ਨੇ? ਉਹ ਲੈਣ ਤੋਂ ਨਾ ਕਰ ਦਿੱਤਾ। ਬਟ ਉਹਨਾਂ ਨੇ ਅਕਬਰ ਨੂੰ ਇੱਕ ਚੀਜ਼ ਤੋਂ ਮਨਾ ਲਿਆ ਕਿ ਜਦੋਂ ਉਹ ਇੱਥੇ ਆਏ ਸੀ, ਉਹਨਾਂ ਦੇ ਆਉਣ ਦੇ ਕਾਰਨ, ਕੂਚ ਕਾਰਨ ਜਿਹੜਾ ਨੁਕਸਾਨ ਹੋਇਆ ਸੀ, ਉਹਨਾਂ ਕਾਰਨ ਉਸਨੇ ਲਗਾਨ ਮਾਫ ਕਰਵਾ ਲਿਆ ਸੀ, ਠੀਕ ਹੈ, ਅਕਬਰ ਤੋਂ। ਤਾਂ ਹੁਣ ਉਸ ਤੋਂ ਬਾਅਦ ਆਉਂਦੀ ਰਚਨਾਵਾਂ ਦੀ ਗੱਲ। ਤਾਂ Guru Arjan Dev ji ਦੁਆਰਾ ਟੋਟਲ ਸੁਖਮਨੀ ਸਾਹਿਬ ਦੇ ਵਿੱਚ ਸੁਖਮਨੀ ਸਾਹਿਬ ਦੀ ਰਚਨਾ ਕੀਤੀ ਗਈ Guru Arjan Dev ji ਦੁਆਰਾ, ਜਿਸ ਦੇ ਵਿੱਚ ਕੀ ਚੌਵੀ ਅਸ਼ਟਪਦੀਆਂ ਦੀ ਰਚਨਾ ਕੀਤੀ ਗਈ ਸੁਖਮਨੀ ਸਾਹਿਬ ਦੇ ਵਿੱਚ, ਠੀਕ ਹੈ। ਇਹਨਾਂ ਦੁਆਰਾ ਆਦਿ ਗ੍ਰੰਥ ਸਾਹਿਬ ਦਾ ਸੰਕਲਨ ਕੀਤਾ ਗਿਆ, ਠੀਕ ਹੈ। ਆਦਿ ਗ੍ਰੰਥ ਦੀ ਸਥਾਪਨਾ ਕੀਤੀ ਗਈ ਸੋਲਾਂ ਸੌ ਚਾਰ ਦੇ ਵਿੱਚ, ਆਦਿ ਗ੍ਰੰਥ ਸਾਹਿਬ ਦੀ ਸੋਲਾਂ ਸੌ ਚਾਰ ਦੇ ਵਿੱਚ ਰਚਨਾ ਕੀਤੀ ਗਈ। ਹੁਣ ਉਸ ਤੋਂ ਬਾਅਦ ਦੇਖਦੇ ਹਾਂ, ਹੁਣ ਆਦਿ ਗ੍ਰੰਥ ਦੇਖਦੇ ਹਾਂ। ਤਾਂ ਆਦਿ ਗ੍ਰੰਥ ਸਾਹਿਬ ਦੇ ਵਿੱਚ Guru Arjan Dev ji ਨੇ ਆਪਣੇ ਸਮੇਤ ਪਹਿਲੇ ਚਾਰ ਗੁਰੂਆਂ ਦੀ ਬਾਣੀ ਦਰਜ ਕੀਤੀ, ਜਿਸ ਦੇ ਵਿੱਚ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਠੀਕ ਹੈ। ਇਹ ਚਾਰ ਗੁਰੂ ਤੇ ਪੰਜਵੇਂ ਗੁਰੂ ਆਪ ਖੁਦ ਹੋ ਗਏ। ਇਹਨਾਂ ਨੇ ਕੁੱਲ ਪੰਜ ਗੁਰੂ ਸਾਹਿਬਾਨਾਂ ਦੀਆਂ ਬਾਣੀਆਂ ਨੇ ਜਿਹੜੀਆਂ ਆਦਿ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀਆਂ ਗਈਆਂ। ਇਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਜੀ ਜਿਹੜੀ ਬਾਣੀ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮਾ ਸਾਹਿਬ ਵਿਖੇ ਭਾਈ ਮਨੀ ਸਾਹਿਬ ਕੋਲੋਂ ਦਰਜ ਕਰਵਾਈ ਸੀ। ਮਤਲਬ ਕਿ ਟੋਟਲ ਛੇ ਗੁਰੂ ਹੋ ਗਏ ਜਿਨ੍ਹਾਂ ਦੀ ਬਾਣੀਆਂ ਆਦਿ ਗ੍ਰੰਥ ਸਾਹਿਬ ਦੇ ਵਿੱਚ ਦਰਜ ਸੀ। ਪਹਿਲੇ ਗੁਰੂਆਂ ਦੀ ਬਾਣੀ Guru Arjan Dev ji ਨੇ ਬਾਬਾ ਮੋਹਨ ਤੋਂ ਪ੍ਰਾਪਤ ਕੀਤੀ। ਬਾਬਾ ਮੋਹਨ ਕੌਣ ਸੀ? ਇਹ ਮੈਂ ਤੁਹਾਨੂੰ ਪਹਿਲਾਂ ਕਵਰ ਕਰਵਾ ਚੁੱਕਿਆ, ਜੋ ਕਿ Guru Arjan Dev ji ਦੇ ਮਾਮਾ ਜੀ ਲੱਗਦੇ ਸਨ, ਠੀਕ ਹੈ।
ਉਸ ਤੋਂ ਬਾਅਦ ਆਪ ਜੀ ਨੇ ਸੰਨ ਸੋਲਾਂ ਸੌ ਇੱਕ ਤੋਂ ਲੈ ਕੇ ਅਗਸਤ ਸੋਲਾਂ ਸੌ ਚਾਰ ਤੱਕ ਲੰਬੇ ਅਰਸੇ ਦੌਰਾਨ ਇਹ ਕੰਮ ਸੰਪੂਰਨ ਕੀਤਾ। ਮਤਲਬ ਕਿ ਆਦਿ ਗ੍ਰੰਥ ਦਾ ਜਿਹੜਾ ਸੰਕਲਨ ਸੀ ਉਹ ਸੋਲਾਂ ਸੌ ਇੱਕ ਤੋਂ ਲੈ ਕੇ ਸੋਲਾਂ ਸੌ ਚਾਰ ਤੱਕ ਚੱਲਿਆ ਸੀ, ਜਿਸ ਦੇ ਵਿੱਚ ਚਾਰੇ ਗੁਰੂਆਂ ਦੀਆਂ ਬਾਣੀਆਂ ਨੂੰ ਇਕੱਠਾ ਕੀਤਾ ਗਿਆ, ਫਿਰ ਉਹਨਾਂ ਨੂੰ ਲਿਖਾਇਆ ਗਿਆ, ਠੀਕ ਹੈ, ਜਿਲਦ ਚੜਵਾਈ ਗਈ। ਕਾਫੀ ਕੰਮ ਸੀ ਜੋ ਇੰਨੇ ਟਾਈਮ ਦੇ ਵਿੱਚ, ਅਰਸੇ ਦੇ ਵਿੱਚ ਪੂਰਾ ਕੀਤਾ ਗਿਆ ਸੀ। ਇਸ ਸੇਵਾ ਦੇ ਲਈ ਭਾਈ ਗੁਰਦਾਸ ਜੀ ਲਖਾਰੀ, ਲਖਾਰੀ ਪੁੱਛ ਲੈਣ ਤਾਂ ਭਾਈ ਗੁਰਦਾਸ ਜੀ ਲਖਾਰੀ ਨੇ ਆਪਣੀ ਲੇਖਣੀ ਦੁਆਰਾ ਮਹਾਨ ਯੋਗਦਾਨ ਪਾਇਆ, ਠੀਕ ਹੈ, ਭਾਈ ਗੁਰਦਾਸ ਜੀ ਨੇ। ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਤਾਂ ਗੁਰੂ ਸਾਹਿਬ ਜੀ ਨੇ ਆਪਣੀ ਦੇਖ ਰੇਖ ਹੇਠ ਜਿਲਦ ਸਾਜ ਕੀਤੀ ਅਤੇ ਤੀਹ ਅਗਸਤ ਸੋਲਾਂ ਸੌ ਚਾਰ ਨੂੰ ਤੀਹ ਅਗਸਤ ਸੋਲਾਂ ਸੌ ਚਾਰ ਨੂੰ ਇਸ ਇਲਾਹੀ ਗ੍ਰੰਥ ਦਾ ਪਹਿਲੀ ਵਾਰ ਦਰਬਾਰ ਸਾਹਿਬ ਅੰਦਰ ਪ੍ਰਕਾਸ਼ ਕੀਤਾ ਗਿਆ, ਜਿਸ ਦੇ ਵਿੱਚ ਬਾਬਾ ਬੁੱਢਾ ਜੀ ਨੇ ਪ੍ਰਥਮ ਗ੍ਰੰਥੀ ਦੇ ਤੌਰ ਤੇ ਪਹਿਲਾ ਹੁਕਮਨਾਮਾ ਲਿਆ। ਜੇਕਰ ਐਗਜ਼ਾਮ ਦੇ ਵਿੱਚ ਕੁਐਸਚਨ ਸਿੱਧਾ ਸਿੱਧਾ ਪੁੱਛ ਲੈਂਦੇ ਨੇ ਕਿ ਆਦਿ ਗ੍ਰੰਥ ਦਾ ਜਿਹੜਾ ਪਹਿਲਾ ਗ੍ਰੰਥੀ ਸੀ ਉਹ ਕੌਣ ਸੀ, ਤਾਂ ਪਹਿਲਾ ਗ੍ਰੰਥੀ ਸੀ ਬਾਬਾ ਬੁੱਢਾ ਜੀ, ਯਾਦ ਰੱਖਣਾ ਹੈ ਤੁਸੀਂ। ਇਸ ਦਾ ਜਿਹੜਾ ਪਹਿਲਾ ਹੁਕਮਨਾਮਾ ਸੀ ਉਹ ਸੀ ਸੰਤਾ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਵਾਣ ਆਇਆ ਰਾਮ, ਠੀਕ ਹੈ। ਇਹ ਜਿਹੜਾ ਪਹਿਲਾ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਬਾਬਾ ਬੁੱਢਾ ਜੀ ਦੇ ਪ੍ਰਥਮ ਗ੍ਰੰਥੀ ਬਣਨ ਤੇ। ਇਸ ਤੋਂ ਬਾਅਦ Guru Arjan Dev ji ਦਾ ਕੁੱਲ ਛੇ ਵਾਰਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀਆਂ ਗਈਆਂ, ਠੀਕ ਹੈ। ਛੇ ਵਾਰਾਂ ਟੋਟਲ ਸ਼੍ਰੀ ਗੁਰੂ ਅਰਜਨ ਦੇਵ ਦੀ ਜੀ ਜੀ ਦੀਆਂ ਸੀ, ਠੀਕ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੇ ਟੋਟਲ ਬਾਈ ਸੌ ਅਠਾਰਾਂ ਸ਼ਬਦ ਦਰਜ ਕੀਤੇ ਗਏ, ਠੀਕ ਹੈ। ਲਾਈਨ ਵਰ ਲਾਈਨ ਤੁਸੀਂ ਸਾਰਿਆਂ ਦੇ ਯਾਦ ਰੱਖਣੇ ਕਿੰਨੇ ਗੁਰੂ ਨਾਨਕ ਦੇਵ ਜੀ ਦੇ ਸੀ, ਗੁਰੂ ਅੰਗਦ ਦੇਵ ਜੀ। ਜੇਕਰ ਤੁਸੀਂ ਇਹ ਸ਼ਬਦ ਜਾਣਨਾ ਚਾਹੋ ਤੁਸੀਂ ਮੇਰੀ ਪਹਿਲੀਆਂ ਕਲਾਸਿਸ ਦੇਖ ਸਕਦੇ ਹੋ, ਉਹਨਾਂ ਦੇ ਵਿੱਚ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਡਿਸਕਸ ਕਰ ਚੁੱਕਿਆ ਇਹਨਾਂ ਦੇ ਬਾਰੇ, ਠੀਕ ਹੈ। ਹੁਣ ਇਹਨਾਂ ਤੋਂ ਬਾਅਦ ਇਹਨਾਂ ਨੇ ਇੱਕ ਦਸ ਦਸਵੰਧ ਸਿਸਟਮ ਵੀ ਸ਼ੁਰੂ ਕੀਤਾ। ਦਸਵੰਧ ਸਿਸਟਮ ਕੀ ਹੁੰਦਾ ਸੀ? ਉਹ ਦਸਵੰਧ ਸਿਸਟਮ ਦਾ ਮਤਲਬ ਹੁੰਦਾ ਸੀ ਕਿ ਡੋਨੇਟ ਵਨ ਟੈਂਥ, ਮਤਲਬ ਕਿ ਦਸਵਾਂ ਹਿੱਸਾ, ਆਪਣੀ ਕਮਾਈ ਦਾ ਦਸਵਾਂ ਹਿੱਸਾ ਦਾਨ ਕਰਨਾ, ਗਰੀਬਾਂ ਨੂੰ ਦਾਨ ਕਰਨਾ। ਤਾਂ ਦਸਵੰਧ ਸਿਸਟਮ ਗੁਰੂ ਜੀ ਵੱਲੋਂ ਸ਼ੁਰੂ ਕੀਤਾ ਗਿਆ। ਉਹ ਆਪਾਂ ਜਿਸ ਦੇ ਵਿੱਚ ਕੀ ਸੀ, ਹਰ ਇੱਕ ਬੰਦਾ ਆਪਣੀ ਕਮਾਈ ਦਾ ਦਸਵਾਂ ਹਿੱਸਾ ਗਰੀਬਾਂ ਨੂੰ ਦਾਨ ਕਰਦਾ ਹੁੰਦਾ ਸੀ। ਤਾਂ ਉਹ ਦਸਵੰਧ ਸਿਸਟਮ ਗੁਰੂ ਜੀ ਦੁਆਰਾ ਸ਼ੁਰੂ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਰਿਬਿਲਟ ਰੋਹਿਲਾ ਨਗਰ ਦਾ ਨਾਮ ਰਿਬਿਲਟ ਕਰਕੇ ਹਰਗੋਬਿੰਦਪੁਰਾ ਰੱਖ ਦਿੱਤਾ, ਠੀਕ ਹੈ। ਰੋਹਿਲਾ ਨਗਰ ਦਾ ਜੇਕਰ ਨਾਮ ਬਦਲਿਆ ਪੁੱਛਿਆ ਜਾਵੇ ਕਿ ਰੋਹਿਲਾ ਨਗਰ ਦਾ ਨਾਮ ਬਦਲ ਕੇ ਕੀ ਰੱਖਿਆ ਗਿਆ, ਤਾਂ ਹਰਗੋਬਿੰਦਪੁਰ ਰੱਖ ਦਿੱਤਾ ਗਿਆ। ਇਸ ਤੋਂ ਬਾਅਦ ਆ ਗਈ ਜੋਤੀ ਜੋਤ ਸਮਾਉਣ ਦੀ ਗੱਲ। ਤਾਂ ਸੋਲਾਂ ਸੌ ਛੇ ਈਸਵੀ ਨੂੰ ਸੋਲਾਂ ਸੌ ਛੇ ਈਸਵੀ ਨੂੰ ਲਾਹੌਰ ਵਿਖੇ ਸ਼ਹੀਦ ਹੋਣ ਵਾਲੇ ਪਹਿਲੇ ਸਿੱਖ ਗੁਰੂ ਸ਼ਹੀਦਾਂ ਦੇ ਸਰਤਾਜ, ਮਤਲਬ ਕਿ ਗੁਰੂਆਂ ਦੇਖੋ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਤੇ ਗੁਰੂ ਰਾਮਦਾਸ ਜੀ, ਤਾਂ ਇਹ ਪਹਿਲੇ ਚਾਰ ਗੁਰੂ ਜੋਤ ਜੋਤ ਸਮਾ ਗਏ ਸੀ ਆਪਣੀ ਪੂਰੀ ਉਮਰ ਕਰਕੇ, ਠੀਕ ਹੈ। ਬਟ ਜਿਹੜੇ ਸ਼੍ਰੀ ਗੁਰੂ ਅਰਜਨ ਦੇਵ ਜੀ ਸੀ, ਹੁਣ ਇੱਥੋਂ ਆਪਣਾ ਜਿਹੜਾ ਵੀ ਅੱਗੇ ਸਮਾਂ ਕਾਲ ਗੁਰੂਆਂ ਦਾ ਸ਼ੁਰੂ ਹੁੰਦਾ ਏ, ਉਹ ਸਾਰਾ ਸ਼ਹੀਦੀਆਂ ਦਾ ਸ਼ੁਰੂ ਹੁੰਦਾ ਏ, ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਏ, ਠੀਕ ਹੈ। ਤਾਂ ਜਿਹੜੇ ਸ਼੍ਰੀ ਗੁਰੂ ਅਰਜਨ ਦੇਵ ਸੀ ਉਹ ਪਹਿਲੇ ਗੁਰੂ ਸੀ ਜੋ ਸ਼ਹੀਦ ਹੋਣ ਵਾਲੇ ਸੀ, ਇਹ ਯਾਦ ਰੱਖਣਾ ਹੈ। ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛ ਸਕਦੇ ਨੇ ਕਿ ਸਿੱਖ ਧਰਮ ਦੇ ਵਿੱਚ ਪਹਿਲਾ ਸ਼ਹੀਦ ਹੋਣ ਵਾਲਾ ਗੁਰੂ ਕਿਹੜਾ ਸੀ, ਤਾਂ ਉਹ ਸ਼੍ਰੀ ਗੁਰੂ ਅਰਜਨ ਦੇਵ ਜੀ ਸੀ, ਠੀਕ ਹੈ, ਜਿਨ੍ਹਾਂ ਨੂੰ ਆਪਾਂ ਕਿਸ ਦੇ ਨਾਮ ਨਾਲ ਜਾਣਦੇ ਹਾਂ, ਗੁਰੂ ਸ਼ਹੀਦਾਂ ਦੇ ਸਰਤਾਜ ਦੇ ਨਾਮ ਨਾਲ।
ਹੁਣ ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਦੁੱਤੀ ਉਪਦੇਸ਼ਾਂ ਦਾ ਅਸਰ ਮੁਸਲਮਾਨ ਉਲਮਾਵਾਂ ਅਤੇ ਕਾਜ਼ੀਆਂ ਨੇ ਕਬੂਲਿਆ, ਕਿਉਂਕਿ ਮੁਸਲਮਾਨ ਉਸ ਸਮੇਂ ਕਿਸੇ ਕੱਟੜ ਕੱਟੜਪੰਥੀ ਸੀ, ਆਪਣੇ ਧਰਮ ਦੀ ਬਰਾਬਰੀ ਬਰਦਾਸ਼ਤ ਨਹੀਂ ਕਰ ਸਕਦੇ ਸੀ, ਕਿਉਂਕਿ ਜਿਹੜਾ ਸਿੱਖ ਧਰਮ ਸੀ ਉਹ ਕਾਫੀ ਮਾਤਰਾ ਵਿੱਚ ਆਪਣਾ ਪ੍ਰਸਾਰ ਕਰਦਾ ਜਾ ਰਿਹਾ ਸੀ, ਪਰ ਜਿਹੜੇ ਉਸ ਟਾਈਮ ਦੇ ਮੁਸਲਮਾਨ ਸੀ ਉਹ ਕੱਟੜਪੰਥੀ ਸੀ, ਉਹ ਇਸ ਚੀਜ਼ ਨੂੰ ਬਰਦਾਸ਼ਤ ਨਾ ਕਰ ਸਕੇ, ਜਿਸ ਦੇ ਕਾਰਨ ਜਿਹੜਾ ਅਕਬਰ ਦਾ ਪੁੱਤਰ ਸੀ ਜਹਾਂਗੀਰ, ਜਹਾਂਗੀਰ ਜਦੋਂ ਤਖਤ ਤੇ ਬੈਠ ਗਿਆ, ਅਕਬਰ ਦੀ ਮੌਤ ਤੋਂ ਬਾਅਦ ਜਹਾਂਗੀਰ ਜਦੋਂ ਤਖਤ ਤੇ ਬੈਠ ਗਿਆ ਤਾਂ ਵਿਰੋਧੀਆਂ ਨੇ ਕੀ ਕੀਤਾ? ਵਿਰੋਧੀਆਂ ਨੇ ਗੁਰੂ ਸਾਹਿਬ ਦੇ ਵਿਰੁੱਧ ਉਸਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਇਸ ਕੰਮ ਦੇ ਵਿੱਚ ਜਿਹੜਾ ਸਭ ਤੋਂ ਵੱਧ ਮੁੱਖ ਕਿਰਦਾਰ ਨਿਭਾਉਣ ਵਾਲਾ ਵਿਅਕਤੀ ਉਹ ਹੈਗਾ ਚੰਦੂ, ਜੋ ਕਿ Guru Arjan Dev ji ਤੋਂ ਕਾਫੀ ਈਰਖਾ ਕਰਦਾ ਸੀ। ਚੰਦੂ ਕੌਣ ਸੀ? ਚੰਦੂ ਆਪਾਂ ਦੇਖਦੇ ਹਾਂ ਤਾਂ ਚੰਦੂ ਸੀ ਜੋ ਜਹਾਂਗੀਰ ਦਾ ਇਹ ਦੀਵਾਨ ਸੀ। ਜਿਹੜਾ ਚੰਦੂ ਸੀ ਲੱਗਿਆ ਹੋਇਆ ਸੀ ਨਾ, ਉਹ ਜਹਾਂਗੀਰ ਦਾ ਦੀਵਾਨ ਸੀ। ਉਹ Guru Arjan Dev ji ਨਾਲ ਇੰਨੀ ਨਫ਼ਰਤ ਕਿਉਂ ਕਰਦਾ ਸੀ? ਉਸ ਦਾ ਵੀ ਇੱਕ ਕਾਰਨ ਸੀ। ਉਸ ਦਾ ਕਾਰਨ ਇਹ ਸੀ ਕਿ ਜਿਹੜੀ ਉਸਦੀ ਕੁੜੀ ਦਾ ਰਿਸ਼ਤਾ ਸੀ ਉਹ Guru Arjan Dev ji ਦਾ ਜਿਹੜਾ ਲੜਕਾ ਸੀ ਹਰਗੋਬਿੰਦ ਸਾਹਿਬ, ਉਹ ਉਸ ਨਾਲ ਕਰਨਾ ਚਾਹੁੰਦਾ ਸੀ। ਠੀਕ ਹੈ, ਉਹ ਪਰ ਜਿਹੜਾ ਉਹ ਆਇਆ ਸੀ, ਪਰ ਹੰਕਾਰੀ ਚੰਦੂ ਦੇ ਮਨ ਦੇ ਵਿੱਚ ਇਹ ਵੀ ਸੀ ਕਿ ਚੁਬਾਰੇ ਦੀ ਇੱਟ ਮੋਰੀ ਨੂੰ ਲੱਗ ਗਈ, ਭਾਵ ਆਪਣੇ ਆਪ ਨੂੰ ਉੱਚਾ ਚੁਬਾਰਾ ਦੱਸਿਆ ਉਸਨੇ। ਸਿੱਖ ਧਰਮ ਦੇ ਵਿੱਚ ਕੀ ਹੈ, ਜਿਹੜਾ ਤਾਂ ਚੁਬਾਰਾ ਸੀ ਉਸਨੇ ਆਪਣੇ ਖੁਦ ਨੂੰ ਦੱਸਿਆ ਸੀ ਤੇ ਜਿਹੜੀ ਮੋਰੀ ਸੀ ਉਹ ਸਿੱਖ ਧਰਮ ਨੂੰ ਦੱਸ ਦਿੱਤਾ ਸੀ। ਗੁਰੂ ਮਤਲਬ ਕਿ ਅੱਗੇ ਆਪਾਂ ਐਕਸਪਲੇਨ ਕਰ ਲੈਂਦੇ ਹਾਂ। ਗੁਰੂ ਘਰ ਨੂੰ ਕੀ ਮੋਰੀ ਦੱਸਿਆ। ਦਿੱਲੀ ਦੀ ਸੰਗਤ ਨੂੰ ਇਸ ਗੱਲ ਦਾ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਬੇਨਤੀ ਕੀਤੀ ਕਿ ਇਸ ਹੰਕਾਰੀ ਦੀ ਧੀ ਦਾ ਰਿਸ਼ਤਾ ਨਹੀਂ ਲੈਣਾ। ਸਤਿਗੁਰਾਂ ਨੇ ਕੀ ਰਿਸ਼ਤਾ ਮੋੜ ਦਿੱਤਾ। ਇਸ ਕਰਕੇ ਹੀ ਜਿਹੜਾ ਚੰਦੂ ਸੀ ਉਹ ਈਰਖਾ ਦੀ ਅੱਗ ਦੇ ਵਿੱਚ ਸੜਦਾ ਤੇ ਮੌਕੇ ਦੀ ਤਾੜ ਵਿੱਚ ਸੀ। ਮਹਾਰਾਜੇ ਨੂੰ ਭਾਰੀ ਤਸੀਹੇ ਚੰਦੂ ਨੇ ਆਪਣੀ ਹਵੇਲੀ ਵਿੱਚ ਹੀ ਰੱਖ ਕੇ ਦਿੱਤੇ ਸੀ। ਮਤਲਬ ਕਿ ਚੰਦੂ ਹੀ ਇੱਕ ਇਕਲੌਤਾ ਅਜਿਹਾ ਵਿਅਕਤੀ ਸੀ ਜਿਸ ਨੇ ਜਹਾਂਗੀਰ ਦੇ ਗੁਰੂ ਜੀ ਦੇ ਵਿਰੁੱਧ ਜਹਾਂਗੀਰ ਦੇ ਕੰਨ ਭਰੇ ਸੀ ਤੇ ਚੰਦੂ ਦੁਆਰਾ ਹੀ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਸੀ। ਹੁਣ ਉਸ ਤੋਂ ਬਾਅਦ ਦੇਖਦੇ ਹਾਂ ਆਪਾਂ ਤਾਂ ਜਹਾਂਗੀਰ ਨੇ ਕੀ ਮੁਰਤਜ਼ਾ ਖਾਨ ਨੂੰ ਕਿਹਾ ਕਿ ਗੁਰੂ ਸਾਹਿਬ ਦਾ ਮਾਲ ਅਸਬਾਬ ਜ਼ਬਤ ਕਰਕੇ ਉਹਨਾਂ ਨੂੰ ਉਸਦੇ ਸਾਹਮਣੇ ਪੇਸ਼ ਕੀਤਾ ਜਾਵੇ। ਜਦੋਂ ਚੰਦੂ ਨੇ ਜਹਾਂਗੀਰ Guru Arjan Dev ji ਦੇ ਵਿਰੁੱਧ ਜਹਾਂਗੀਰ ਦੇ ਕੰਨ ਭਰ ਦਿੱਤੇ ਤਾਂ ਉਸ ਤਾਂ ਜਹਾਂਗੀਰ ਨੇ ਕੀ ਕੀਤਾ, ਉਹਨਾਂ ਨੂੰ ਉਹਨਾਂ ਦਾ ਜਿੰਨਾ ਵੀ ਸਮਾਨ ਸੀ ਉਹਨਾਂ ਦਾ ਸਮਾਨ ਜ਼ਬਤ ਕਰ ਲਿੱਤਾ ਗਿਆ। ਠੀਕ ਹੈ, Guru Arjan Dev ji ਉਹਨਾਂ ਦੇ ਸਾਹਮਣੇ ਪੇਸ਼ ਕਰਨ ਲਈ ਕੀਤਾ ਗਿਆ। ਤਾਂ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹਜ਼ਰਤ ਮੁਹੰਮਦ ਦੀ ਖੁਸ਼ਾਮਦ ਦੇ ਸ਼ਬਦ ਦਰਜ ਕਰਨ ਲਈ ਕਿਹਾ ਗਿਆ, ਬਟ ਗੁਰੂ ਸਾਹਿਬ ਨੇ ਕੀ ਕੀਤਾ, ਇਸ ਦੇ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਤਾਂ ਇੱਕ ਪਾਸੇ ਚੰਦੂ ਦੀ ਈਰਖਾ ਸੀ, ਉਸਦੀ ਲੜਕੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਨੂੰ ਕਰਨ ਤੋਂ ਗੁਰੂ ਸਾਹਿਬ ਨੇ ਇਨਕਾਰ ਕਰ ਦਿੱਤਾ ਸੀ। ਅਖੀਰ ਗੁਰੂ ਸਾਹਿਬ ਨੂੰ ਸ਼ਹੀਦ ਕਰਨ ਦਾ ਹੁਕਮ ਦੇ ਦਿੱਤਾ ਗਿਆ। ਜਹਾਂਗੀਰ ਦੁਆਰਾ ਕੀ ਹੈ, ਗੁਰੂ ਸਾਹਿਬ ਨੂੰ ਸ਼ਹੀਦ ਕਰਨ ਦਾ ਹੁਕਮ ਦੇ ਦਿੱਤਾ ਗਿਆ। ਤਾਂ ਇਸ ਕੰਮ ਦੇ ਲਈ ਖਾਸ ਤੌਰ ਤੇ ਨਿਰਦਈ ਚੰਦੂ ਨੂੰ ਲਗਾਇਆ ਗਿਆ। ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ੀਸ਼ ਤੇ ਤੱਤੀ ਰੇਤ ਪਾਈ ਗਈ, ਬਾਅਦ ਵਿੱਚ ਉਬਲਦੇ ਪਾਣੀ ਦੀ ਦੇਗ ਵਿੱਚ ਪਾਇਆ ਗਿਆ। ਪਰ ਗੁਰੂ ਸਾਹਿਬ ਨੇ ਤੇਰਾ ਕੀਆ ਮਿੱਠਾ ਲਾਗੇ ਦੀ ਧੁਨੀ ਉਚਾਰਦੇ ਰਹੇ ਉਹ।
ਠੀਕ ਹੈ। ਅੰਤ ਕੀ ਹੋਇਆ? ਸੋਲਾਂ ਮਈ ਸੋਲਾਂ ਸੌ ਛੇ ਨੂੰ, ਸੋਲਾਂ ਮਈ ਸੋਲਾਂ ਸੌ ਛੇ ਨੂੰ ਛੇਵੇਂ ਦਿਨ ਗੁਰੂ ਸਾਹਿਬ ਦੇ ਪਾਵਨ ਜਿਹੜੇ ਸਰੀਰ ਨੂੰ ਰਾਵੀ ਦਰਿਆ ਦੇ ਕਿਨਾਰੇ ਲਿਜਾਇਆ ਗਿਆ ਅਤੇ ਰਾਵੀ ਦਰਿਆ ਦੇ ਵਿੱਚ ਰੋੜ ਦਿੱਤਾ ਗਿਆ। ਅੱਜ ਕੱਲ੍ਹ ਆਪਾਂ ਉਸ ਜਗ੍ਹਾ ਨੂੰ ਡੇਰਾ ਸਾਹਿਬ ਦੇ ਨਾਮ ਨਾਲ ਜਾਣਦੇ ਹਾਂ, ਠੀਕ ਹੈ। ਗੁਰਦੁਆਰਾ ਡੇਰਾ ਸਾਹਿਬ ਬਣਿਆ ਹੋਇਆ ਉੱਥੇ, ਜਿੱਥੇ ਉਹਨਾਂ ਦੀ ਪਾਵਨ ਦੇਹ ਨੂੰ ਲੈ ਕੇ ਲਿਜਾਇਆ ਗਿਆ ਸੀ, ਜੋ ਅੱਜ ਕੱਲ੍ਹ ਕਿੱਥੇ ਪਾਕਿਸਤਾਨ ਦੇ ਵਿੱਚ ਸਥਿਤ ਹੈ। ਤਾਂ ਇਹ ਸੀ ਆਪਣਾ ਜੋਤੀ ਜੋਤ ਸਮਾਉਣ ਦਾ ਸਮਾਂ, ਮਤਲਬ ਕਿ ਸ਼ਹੀਦ ਕਰਨ ਦਾ ਸਮਾਂ ਗੁਰੂ ਅਰਜਨ ਦੇਵ ਜੀ ਦਾ, ਠੀਕ ਹੈ। ਹੁਣ ਉਸ ਤੋਂ ਬਾਅਦ ਆਪਾਂ ਜਿਹੜਾ ਉਹਨਾਂ ਨੇ ਆਦਿ ਗ੍ਰੰਥ ਸਾਹਿਬ ਦਾ ਸੰਕਲਨ ਕੀਤਾ ਸੀ, ਠੀਕ ਹੈ, ਉਹਨਾਂ ਦੇ ਵਿੱਚ ਕਿਸ ਨੇ ਕੀ ਕੀ ਭੂਮਿਕਾ ਨਿਭਾਈ ਸੀ, ਆਪਾਂ ਉਹ ਇੱਕ ਵਾਰੀ ਸਾਰਾ ਸ਼ਾਰਟ ਫਾਰਮਸ ਦੇ ਵਿੱਚ ਕਲੈਕਟ ਕਰ ਲੈਣਾ ਤਾਂ ਜੋ ਤੁਹਾਨੂੰ ਯਾਦ ਹੋ ਜਾਵੇ। ਤਾਂ ਜੇਕਰ ਗੱਲ ਕੀਤੀ ਜਾਵੇ ਆਦਿ ਗ੍ਰੰਥ ਸਾਹਿਬ ਦਾ ਸੰਕਲਨ ਕਦੋਂ ਕੀਤਾ ਗਿਆ ਸੀ, ਤਾਂ ਉਹ ਕੀਤਾ ਗਿਆ ਸੀ ਸੋਲਾਂ ਸੌ ਚਾਰ ਈਸਵੀ ਨੂੰ, ਠੀਕ ਹੈ। ਸੋਲਾਂ ਸੌ ਚਾਰ ਈਸਵੀ ਨੂੰ ਆਦਿ ਗ੍ਰੰਥ ਸਾਹਿਬ ਦਾ ਸੰਕਲਨ ਕੀਤਾ ਗਿਆ ਸੀ। ਪਹਿਲੇ ਲਿਖਾਰੀ ਕਿਸ ਨੂੰ ਬਣਾਇਆ ਗਿਆ ਸੀ? ਭਾਈ ਗੁਰਦਾਸ ਜੀ ਨੂੰ, ਜਿਨ੍ਹਾਂ ਨੇ ਆਦਿ ਗ੍ਰੰਥ ਨੂੰ ਆਪਣੇ ਹੱਥਾਂ ਨਾਲ ਲਿਖਿਆ ਗਿਆ ਸੀ, ਠੀਕ ਹੈ। ਪਹਿਲੇ ਗ੍ਰੰਥੀ ਕੌਣ ਸੀ? ਬਾਬਾ ਬੁੱਢਾ ਜੀ ਸੀ। ਤਾਂ ਜਿਹੜਾ ਸ਼੍ਰੀ ਗੁਰੂ ਆਦਿ ਗ੍ਰੰਥ ਸਾਹਿਬ ਸੀ ਉਹਦੇ ਟੋਟਲ ਕਿੰਨੇ ਅੰਗ ਸੀ? ਟੋਟਲ ਚੌਦਾਂ ਸੌ ਤੀਹ ਅੰਗ ਸੀ ਆਦਿ ਗ੍ਰੰਥ ਸਾਹਿਬ। ਪਹਿਲਾ ਮੁੱਖ ਵਾਕ ਕੀ ਸੀ? ਸੂਹੀ ਮਹਿਲਾ, ਠੀਕ ਹੈ। ਉਹਦਾ ਜਿਹੜਾ ਪਹਿਲਾ ਮਹੱਲਾ ਸੀ ਉਹ ਸੀ ਸੰਤਾ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਵਾਣ ਆਇਆ ਰਾਮ, ਠੀਕ ਹੈ। ਯਾਦ ਰੱਖਣਾ ਤੁਸੀਂ, ਐਗਜ਼ਾਮ ਦੇ ਵਿੱਚ ਪੁੱਛ ਸਕਦੇ ਨੇ ਆਹ। ਤਾਂ ਟੋਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਟੋਟਲ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਇਸ ਦੇ ਵਿੱਚ ਬੱਚੇ ਕਾਫੀ ਕਨਫਿਊਜ਼ ਹੁੰਦੇ ਨੇ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਆਦਿ ਗ੍ਰੰਥ ਸਾਹਿਬ ਦੀ, ਤਾਂ ਆਦਿ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਜੇਕਰ ਮੇਨਲੀ ਗੱਲ ਕਰੀਏ ਤਾਂ ਟੋਟਲ ਪੰਜ ਗੁਰੂ ਸਾਹਿਬਾਨ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਹੋ ਗਏ ਆਪਣੇ ਕੋਲ, ਗੁਰੂ ਅੰਗਦ ਦੇਵ ਜੀ ਹੋ ਗਿਆ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਖੁਦ ਉਹ ਆਪ ਹੋ ਗਏ। ਤਾਂ ਟੋਟਲ ਪੰਜ ਗੁਰੂ ਸਾਹਿਬਾਨ ਨੇ ਜਿਨ੍ਹਾਂ ਦੀ ਆਦਿ ਗ੍ਰੰਥ ਦੇ ਵਿੱਚ ਬਾਣੀ ਦਰਜ ਹੈ। ਪਰ ਜਿਹੜੇ ਨੌਵੇਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਸੀ, ਤਾਂ ਇਹਨਾਂ ਦੀ ਬਾਣੀ ਵੀ ਇਸ ਇਸ ਆਦਿ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਲ ਕੀਤੀ ਗਈ ਸੀ। ਤਾਂ ਇਸ ਕਰਕੇ ਤੁਸੀਂ ਛੇ ਤੇ ਜੇਕਰ ਐਗਜ਼ਾਮ ਦੇ ਵਿੱਚ ਛੇ ਨਾਮ ਦਿੱਤਾ ਗਿਆ ਨਾ, ਛੇ ਗੁਰੂਆਂ ਦੀ ਬਾਣੀ ਦਰਜ ਕੀਤੀ ਤਾਂ ਛੇ ਲਾਇਓ, ਅਗਰ ਨਹੀਂ ਤਾਂ ਆਪਣਾ ਪੰਜ ਤਾਂ ਹੈ ਹੀ ਹੈ, ਠੀਕ ਹੈ। ਤਾਂ ਇਹ ਤੁਸੀਂ ਕਨਫਿਊਜ਼ ਨਹੀਂ ਹੋਣਾ ਇਸ ਦੇ ਵਿੱਚ। ਤਾਂ ਆਦਿ ਗ੍ਰੰਥ ਸੀ ਜਿਹੜਾ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਟੋਟਲ ਸੋਲਾਂ ਸੌ ਚਾਰ ਦੇ ਵਿੱਚ ਹੋਇਆ ਸੀ, ਠੀਕ ਹੈ। ਹੁਣ ਰਾਗਬੱਧ ਬਾਣੀ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਟੋਟਲ ਇਕੱਤੀ ਰਾਗਾਂ ਦੇ ਵਿੱਚ ਬਾਣੀ ਦਰਜ ਕੀਤੀ ਗਈ ਹੈ, ਠੀਕ ਹੈ, ਜਿਸ ਦੇ ਵਿੱਚ ਸ਼੍ਰੀ ਰਾਗ ਤੋਂ ਲੈ ਕੇ ਜੈਜਾਵੰਤੀ ਤੱਕ ਰਾਜ ਰਾਗ ਸ਼ਾਮਲ ਕੀਤੇ ਗਏ ਨੇ। ਰਾਗ ਮੁਕਤ ਬਾਣੀਆਂ ਕਿੰਨੀਆਂ ਨੇ? ਰਾਗਬੱਧ ਬਾਣੀ ਤਾਂ ਆਪਣੇ ਕੋਲ ਇਕੱਤੀ ਹੋ ਗਈਆਂ, ਤਾਂ ਇਹ ਨੋਟ ਕਰ ਲੈਣੀਆਂ ਤੁਸੀਂ, ਕਾਫੀ ਇੰਪੋਰਟੈਂਟ ਨੇ। ਰਾਗ ਮੁਕਤ ਬਾਣੀ ਦੀ ਗੱਲ ਕੀਤੀ ਜਾਵੇ ਤਾਂ ਕੁੱਲ ਚੌਦਾਂ ਸੌ ਤੀਹ ਚੌਦਾਂ ਸੌ ਤੀਹ ਵਾਲੀ ਅੰਗਾਂ ਵਾਲੀ ਬੀੜ 'ਚ ਪਹਿਲੇ ਤੇਰਾਂ ਪੰਨਿਆਂ ਦੇ ਵਿੱਚ ਜਪਜੀ ਸਾਹਿਬ ਰਾਗ ਮੁਕਤ ਬਾਣੀ ਹੈ, ਠੀਕ ਹੈ। ਯਾਦ ਰੱਖਣਾ ਤੁਸੀਂ ਸਿਰਫ ਰਾਗ ਮੁਕਤ ਬਾਣੀ ਕਿੰਨੀ ਹੈ? ਇੱਕੇ ਜਪਜੀ ਸਾਹਿਬ, ਠੀਕ ਹੈ, ਯਾਦ ਰੱਖਣਾ ਤੁਸੀਂ। ਅਗਰ ਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁੱਲ ਕਿੰਨੀਆਂ ਵਾਰਾਂ ਨੇ? ਟੋਟਲ ਬਾਈ ਵਾਰਾਂ ਨੇ।
ਇਹਨਾਂ ਦੇ ਵਿੱਚੋਂ ਜਿਹੜੀਆਂ ਇੱਕੀ ਵਾਰਾਂ ਨੇ ਉਹ ਚਾਰ ਗੁਰੂ ਸਾਹਿਬਾਨਾਂ ਦੀਆਂ ਨੇ ਤੇ ਇੱਕ ਵਾਰ ਹੈ ਜਿਹੜੀ ਉਹ ਭਾਈ ਸੰਤਾ ਜੀ ਤੇ ਭਾਈ ਬਲਵੰਡ ਜੀ ਦੀ ਹੈ। ਠੀਕ ਹੈ, ਯਾਦ ਰੱਖਣਾ, ਜੇਕਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਕਿ ਗੁਰੂ ਗ੍ਰੰਥ ਸਾਹਿਬ ਦੀ ਟੋਟਲ ਕਿੰਨੀਆਂ ਵਾਰਾਂ ਸ਼ਾਮਲ ਕੀਤੀਆਂ ਗਈਆਂ ਨੇ, ਤਾਂ ਟੋਟਲ ਬਾਈ ਵਾਰਾਂ ਸ਼ਾਮਲ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਇੱਕੀ ਵਾਰਾਂ ਤਾਂ ਸਾਰੀਆਂ ਸਾਰੀਆਂ ਚਾਰ ਗੁਰੂ ਸਾਹਿਬਾਨਾਂ ਦੀਆਂ ਨੇ ਆਦਿ ਗ੍ਰੰਥ ਸਾਹਿਬ ਦੇ ਵਿੱਚ। ਠੀਕ ਹੈ, ਤੇ ਇੱਕ ਵਾਰ ਜਿਹੜੀ ਉਹ ਭਾਈ ਸੰਤਾ ਜੀ ਤੇ ਭਾਈ ਬਲਵੰਡ ਜੀ ਦੀ ਵਾਰ ਹੈ। ਠੀਕ ਹੈ, ਇਹਨਾਂ ਦਾ ਵੇਰਵਾ ਆਪਾਂ ਇੱਕ ਵਾਰ ਦੇਖ ਲੈਂਦੇ ਹਾਂ, ਠੀਕ ਹੈ, ਐਕਸਪਲੇਨ ਕਰ ਲੈਂਦੇ ਹਾਂ। ਜੇਕਰ ਗੱਲ ਕੀਤੀ ਜਾਵੇ ਗੁਰੂ ਨਾਨਕ ਦੇਵ ਜੀ ਦੀ, ਸਿੱਖਾਂ ਦੇ ਪਹਿਲੇ ਗੁਰੂ ਦੀ, ਤਾਂ ਟੋਟਲ ਇਹਨਾਂ ਦੀਆਂ ਤਿੰਨ ਵਾਰਾਂ ਨੇ। ਠੀਕ ਹੈ, ਕਿਹੜੀਆਂ ਕਿਹੜੀਆਂ ਨੇ ਨਾਮ ਸਮੇਤ ਆਪਾਂ ਕਵਰ ਕਰਦੇ ਹਾਂ ਤਾਂ ਜੋ ਤੁਹਾਨੂੰ ਇਹ ਕਨਫਿਊਜ਼ਨ ਦੂਰ ਹੋ ਜਾਵੇ। ਤਾਂ ਪਹਿਲੀ ਮਾਝ, ਠੀਕ ਹੈ, ਦੂਜੀ ਆਸਾਂ ਦੀ ਵਾਰ, ਤੀਸਰੀ ਮਲਾਰ ਦੀ ਵਾਰ। ਠੀਕ ਹੈ, ਤਾਂ ਗੁਰੂ ਨਾਨਕ ਦੇਵ ਜੀ ਟੋਟਲ ਤਿੰਨ ਵਾਰਾਂ ਨੇ, ਮਾ ਮਾਝ ਦੀ ਤੇ ਆਸਾਂ ਦੀ ਵਾਰ ਤੇ ਮਲਾਰ ਦੀ ਵਾਰ। ਠੀਕ ਹੈ, ਤਾਂ ਗੁਰੂ ਅਮਰਦਾਸ ਜੀ ਵੱਲੋਂ ਗੁਰੂ ਅਮਰਦਾਸ ਜੀ ਟੋਟਲ ਕਿੰਨੀਆਂ ਵਾਰਾਂ ਨੇ? ਤਾਂ ਉਹਨਾਂ ਦੀਆਂ ਟੋਟਲ ਚਾਰ ਵਾਰਾਂ ਨੇ। ਕਿਹੜੀਆਂ ਕਿਹੜੀਆਂ? ਗੁਜਰੀ, ਸੂਹੀ, ਰਾਮਕਲੀ ਤੇ ਮਾਰੂ। ਹਾਂ, ਇਹ ਤੁਸੀਂ ਚਾਰ ਯਾਦ ਰੱਖਣੇ ਨੇ, ਚਾਰ ਵਾਰਾਂ ਗੁਰੂ ਅਮਰਦਾਸ ਜੀ ਦੀਆਂ ਹੋ ਗਈਆਂ। ਠੀਕ ਹੈ, ਗੁਰੂ ਰਾਮਦਾਸ ਜੀ ਦੀਆਂ ਡੇ ਦੇਖਦੇ ਹਾਂ ਤਾਂ ਟੋਟਲ ਅੱਠ ਵਾਰਾਂ ਨੇ ਇਹਨਾਂ ਦੀਆਂ ਗੁਰੂ ਰਾਮਦਾਸ ਜੀ ਦੀਆਂ। ਕਿਹੜੀਆਂ ਕਿਹੜੀਆਂ ਨੇ? ਸ੍ਰੀ ਰਾਗ, ਗੌੜੀ, ਬਿਹਾਗੜਾ, ਵਡਹੰਸ, ਸੋਰਠ, ਬਿਲਾਵਲ, ਸਾਰੰਗ ਅਤੇ ਕਾਨੜਾ। ਟੋਟਲ ਅੱਠ ਵਾਰਾਂ ਇਸ ਦੇ ਵਿੱਚ ਗੁਰੂ ਜੀ ਦੀਆਂ ਦਰਜ ਕੀਤੀਆਂ ਗਈਆਂ ਨੇ ਗੁਰੂ ਰਾਮਦਾਸ ਜੀ ਦੀਆਂ। ਤੇ ਗੁਰੂ ਅਰਜਨ ਦੇਵ ਜੀ ਦੀਆਂ ਦੇਖ ਲੈਂਦੇ ਹਾਂ ਤਾਂ ਗੁਰੂ ਅਰਜਨ ਦੇਵ ਜੀ ਦੀਆਂ ਟੋਟਲ ਛੇ ਵਾਰਾਂ ਸ਼ਾਮਿਲ ਕੀਤੀਆਂ ਗਈਆਂ ਨੇ, ਗੌੜੀ, ਗੁਜਰੀ, ਜੈਤਸਰੀ, ਰਾਮਕਲੀ, ਮਾਰੂ ਤੇ ਬਸੰਤ। ਠੀਕ ਹੈ, ਤਾਂ ਇਹ ਤੁਸੀਂ ਯਾਦ ਰੱਖਣੇ ਨੇ। ਗੁਰੂ ਨਾਨਕ ਦੇਵ ਜੀ ਟੋਟਲ ਤਿੰਨ ਵਾਰਾਂ ਨੇ, ਗੁਰੂ ਅਮਰਦਾਸ ਜੀ ਦੀਆਂ ਚਾਰ ਵਾਰਾਂ ਨੇ, ਠੀਕ ਹੈ, ਗੁਰੂ ਰਾਮਦਾਸ ਜੀ ਦੀਆਂ ਅੱਠ ਵਾਰਾਂ ਤੇ ਗੁਰੂ ਅਰਜਨ ਦੇਵ ਜੀ ਦੀਆਂ ਛੇ ਵਾਰਾਂ ਆਦਿ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਿਲ ਕੀਤੀਆਂ ਗਈਆਂ ਨੇ। ਠੀਕ ਹੈ, ਉਸ ਤੋਂ ਬਾਅਦ ਟੋਟਲ ਨੌ ਧੁਨਾਂ ਵੀ ਇਸ ਦੇ ਵਿੱਚ ਸ਼ਾਮਿਲ ਕੀਤੀਆਂ ਗਈਆਂ ਨੇ, ਉਹ ਵੀ ਦੇਖ ਲੈਂਦੇ ਹਾਂ। ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜਿੱਥੇ ਸੰਗੀਤ ਵਿੱਚ ਕਮਾਲ ਕੀਤਾ ਹੈ, ਨਾਲ ਹੀ ਵੀਰ ਰਸ ਪੈਦਾ ਕਰਨ ਲਈ ਪਰ ਉਪਕਾਰੀ ਸੂਰਬੀਰ ਤੇ ਪੁਰਸ਼ਾਂ ਦਾ ਨਾਮ ਪੁਰਸ਼ਾਂ ਦੇ ਨਾਵਾਂ ਦੀਆਂ ਵਾਰਾਂ ਦੇ ਢੰਗ ਪਰ ਗਾਉਣ ਲਈ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨੌ ਧੁਨਾਂ ਚੜ੍ਹਾਈਆਂ ਹਨ। ਪਰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਨੇ ਅਬਦੁਲ ਨੱਥੇ ਤੇ ਹੋਰ ਢਾਡੀਆਂ ਪਾਸੋਂ ਗਵਾਈਆਂ, ਜਿਨ੍ਹਾਂ 'ਚ ਸਿੱਖ ਪੰਥ ਨੂੰ ਸੂਰਬੀਰਤਾ ਤੇ ਸੰਤ ਸਿਪਾਹੀ ਹੋਣ ਦੀ ਗੁੜ੍ਹਤੀ ਦਿੱਤੀ ਗਈ ਹੈ। ਠੀਕ ਹੈ, ਤਾਂ ਟੋਟਲ ਨੌ ਧੁਨਾਂ ਵੀ ਇਸ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ। ਤਾਂ ਦੋਸਤੋ, ਇਹ ਸੀ ਆਪਣੇ ਗੁਰੂ ਅਰਜਨ ਦੇਵ ਜੀ ਦੀ ਥਿਊਰੀ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤੇ ਅਗਲੀ ਕਲਾਸ ਦੇ ਵਿੱਚ ਆਪਾਂ ਗੁਰੂ ਅਰਜਨ ਦੇਵ ਜੀ ਦੇ ਰਿਲੇਟਡ ਜਿੰਨੇ ਵੀ ਮੋਸਟ ਇੰਪੋਰਟੈਂਟ ਕੁਐਸਚਨਸ ਬਣਦੇ ਨੇ, ਐਮਸੀਕਿਊਜ਼, ਉਹ ਆਪਾਂ ਕਵਰ ਕਰਾਂਗੇ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.